ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੋ ਇੱਕ ਕੀਰਤਨ ਕਰਨ ਵਾਲੀ ਬੀਬੀ ਹੈ ਪ੍ਰਭਲੀਨ ਕੌਰ ਦਿੱਲੀ ਤੋਂ, ਉਹਦਾ ਸੋਸ਼ਲ ਮੀਡੀਆ ਦੇ ਉੱਤੇ ਬੜਾ ਉਸ ਨੂੰ ਟਰੋਲ ਕੀਤਾ ਜਾ ਰਿਹਾ ਹੈ। ਉਸ ਦੀਆਂ ਪਰਸਨਲ ਵੀਡੀਓ ਕੱਢ ਕੇ ਉਸ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੱਲ੍ਹ ਉਸਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਕਿ ਮੈਂ ਅੱਜ ਤੋਂ ਕੀਰਤਨ ਕਰਨਾ ਛੱਡ ਰਹੀ ਹਾਂ। ਤਾਂ ਸਾਨੂੰ ਸੋਚਣਾ ਪੈਣਾ ਕਿ ਉਸ ਬੱਚੀ ਨੇ ਇਹ ਕਿਉਂ ਆਖਿਆ। ਤਾਂ ਸਭ ਤੋਂ ਪਹਿਲਾਂ ਤਾਂ ਇਸ ਜਿਹੜਾ ਵੀ ਇਹ ਪ੍ਰਕਰਨ ਚੱਲ ਰਿਹਾ, ਕਾਂਡ ਚੱਲ ਰਿਹਾ ਬੀਬੀ ਪ੍ਰਭਲੀਨ ਕੌਰ ਕੀਰਤਨੀਏ ਜਥੇ ਵਾਲਾ, ਉਹਦੇ ਪਿਛੋਕੜ ਵਿੱਚ ਜਾਣਾ ਜ਼ਰੂਰੀ ਹੈ। ਬਹੁਤਿਆਂ ਨੂੰ ਇਹ ਨਹੀਂ ਪਤਾ ਹੋਵੇਗਾ ਇਹ ਕਿ ਕਾਰਨ ਕੀ ਬਣਿਆ। ਕਾਰਨ ਇਹ ਬਣਿਆ ਕਿ ਪਿਛਲੇ ਕੁਝ ਸਮੇਂ ਵਿੱਚ ਪ੍ਰਭਲੀਨ ਕੌਰ ਦੀ ਕੋਈ ਸਹੇਲੀ ਸੀ, ਦੋਸਤ ਭੈਣ ਸੀ ਉਹਦੀ, ਉਹ ਗੁਰਦੁਆਰਾ ਦਿੱਲੀ ਦਾ ਜੋ ਬੰਗਲਾ ਸਾਹਿਬ ਗੁਰਦੁਆਰਾ ਹੈ ਉੱਥੇ ਦਰਸ਼ਨਾਂ ਵਾਸਤੇ ਜਾਂਦੀ ਹੈ। ਸਾਡੇ ਆਮ ਕਰਕੇ ਜਿਹਦੇ ਕੋਲੇ ਵੀ ਐਂਡਰੋਇਡ ਫੋਨ ਹੈ, ਆਈਫੋਨ ਹੈ, ਕੈਮਰੇ ਵਾਲਾ ਫੋਨ ਹੈ, ਭਾਵ ਉਹਦੀ ਤਮੰਨਾ ਹੁੰਦੀ ਹੈ ਕਿ ਮੈਂ ਜਿੱਥੇ ਵੀ ਧਾਰਮਿਕ ਸਥਾਨ 'ਤੇ ਜਾਵਾਂ ਮੈਂ ਉੱਥੋਂ ਦੀ ਤਸਵੀਰ ਖਿੱਚਾਂ। ਤਾਂ ਉਸ ਲੜਕੀ ਨੇ ਫੋਟੋ ਖਿੱਚਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਸੇਵਾਦਾਰਾਂ ਵੱਲੋਂ ਰੋਕਿਆ ਟੋਕਿਆ ਗਿਆ, ਤਾਂ ਪ੍ਰਭਲੀਨ ਕੌਰ ਨੇ ਉਸ ਚੀਜ਼ ਦੀ ਵਿਰੋਧਤਾ ਕੀਤੀ। ਉਹਦੀ ਸ਼ਿਕਾਇਤ ਬੰਗਲਾ ਸਾਹਿਬ ਦੇ ਜੋ ਹੈੱਡ ਗ੍ਰੰਥੀ ਨੇ ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਕੋਲੇ ਵੀ ਗੱਲ ਚਲੀ ਜਾਂਦੀ ਹੈ, ਫੋਨ 'ਤੇ ਉਹਨਾਂ ਦੀ ਵਾਰਤਾ ਹੁੰਦੀ ਹੈ। ਉਹਦੇ ਵਿੱਚ ਉਹਨਾਂ ਦੀ ਤਲਖ ਕਲਮੀ ਹੁੰਦੀ ਹੈ, ਇੱਕ ਦੂਸ ਇੱਕ ਦੂਜੇ ਨੂੰ ਮਾੜਾ ਚੰਗਾ ਵੀ ਬੋਲ ਜਾਂਦੇ ਹਨ। ਇਹ ਇੱਕ ਵੱਖਰਾ ਵਿਸ਼ਾ ਹੈ। ਪਰ ਜੋ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਭਾਵੇਂ ਪੰਜਾਬ ਵਿੱਚ ਵਸਦਾ ਜਾਂ ਪੰਜਾਬ ਤੋਂ ਬਾਹਰ ਕਿਸੇ ਸਟੇਟ ਦੇ ਵਿੱਚ ਵਸਦਾ, ਵਿਦੇਸ਼ ਦੇ ਵਿੱਚ ਵਸਦਾ, ਸਾਰੇ ਇੱਕ ਗੱਲ ਲਾਜ਼ਮੀ ਕਹਿੰਦੇ ਆ, ਦਬੀ ਜ਼ੁਬਾਨ ਦੇ ਵਿੱਚ ਕਹਿੰਦੇ ਆ ਕਿ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਹਨ, ਗੁਰੂ ਘਰ ਹਨ, ਉਹਨਾਂ ਦੇ ਉੱਤੇ ਵੀ ਆਈ ਪੀ ਟਰੀਟਮੈਂਟ ਮਿਲਦਾ। ਜਦੋਂ ਕੋਈ ਮੰਤਰੀ ਜਾਂਦਾ, ਜਦੋਂ ਕੋਈ ਵੱਡਾ ਲੀਡਰ ਜਾਂਦਾ, ਉਹਨੂੰ ਸਰੋਪੇ ਪਾਏ ਜਾਂਦੇ ਆ, ਉਸ 'ਤੇ ਉਹਦੀਆਂ ਫੋਟੋ ਖਿੱਚੀਆਂ ਜਾਂਦੀਆਂ, ਲਾਈਵ ਟੈਲੀਕਾਸਟ ਦਿਖਾਇਆ ਜਾਂਦਾ। ਅਤੇ ਜਦੋਂ ਕੋਈ ਆਮ ਸਿੱਖ ਜਾਂਦਾ, ਉਹ ਆਪਣੇ ਮੋਬਾਈਲ ਦੇ ਨਾਲ ਸ਼ਰਧਾ ਦੇ ਨਾਲ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਗੁਰੂ ਘਰ ਦੀ ਤਸਵੀਰ ਵੀ ਨਹੀਂ ਖਿੱਚ ਸਕਦਾ। ਸਾਰੇ ਅਕਸਰ ਇਹ ਗੱਲ ਕਰਦੇ ਰਹਿੰਦੇ ਆ। ਇਹੀ ਵੱਡਾ ਮੁੱਢ ਵੱਝਿਆ ਇਸ ਵਿਸ਼ੇ ਦਾ, ਪਰ ਜ਼ਿਆਦਾ ਦੁੱਖ ਮੈਂ ਇਸ ਵਿਸ਼ੇ ਤੇ ਬੋਲਣਾ ਨਹੀਂ ਸੀ। ਉਸ ਬੱਚੀ ਨੂੰ ਟਰੋਲ ਕੀਤਾ ਜਾ ਰਿਹਾ ਹੈ। ਜਦੋਂ ਉਸ ਬੱਚੀ ਨੇ ਇਸ ਚੀਜ਼ ਦੀ ਵਿਰੋਧਤਾ ਕੀਤੀ ਕਿ ਤੁਸੀਂ ਮਨਜਿੰਦਰ ਸਰਸੇ ਨੂੰ ਤਾਂ ਸਰੋਪਾ ਪਾ ਸਕਦੇ ਹੋ ਉੱਥੇ ਦਰਬਾਰ ਸਾਹਿਬ ਵਿੱਚ ਗਏ ਨੂੰ, ਬੰਗਲਾ ਸਾਹਿਬ, ਤੇ ਜੇ ਕੋਈ ਹੋਰ ਗੈਰ ਸਿੱਖ ਜਾਂ ਕੋਈ ਸਿੱਖ ਬੱਚਾ ਫੋਟੋ ਖਿੱਚਦਾ ਉਹਦੀ ਵਿਰੋਧਤਾ ਕਰਦੇ ਆ। ਮੇਨ ਕਾਰਨ ਇਹ ਬਣਿਆ, ਪਰ ਉਸ ਬੱਚੀ ਨੂੰ ਇੰਨਾ ਜਲੀਲ ਕੀਤਾ ਜਾ ਰਿਹਾ ਹੈ। ਉਸ ਤੋਂ ਪਹਿਲਾਂ ਤਾਂ ਕਦੇ ਉਹਦੀਆਂ ਪਰਸਨਲ ਵੀਡੀਓ ਕੱਢ ਕੇ ਕਿਸੇ ਨੇ ਸੋਸ਼ਲ ਮੀਡੀਆ ਤੇ ਨਾ ਪਾਈਆਂ, ਤੇ ਅੱਜ ਉਹਦੀ ਭਾਸ਼ਾ ਨੂੰ, ਉਸ ਦੀ ਬੋਲਣ ਦੇ ਲਹਿਜ਼ੇ ਨੂੰ ਵੀ ਟਾਰਗੇਟ ਕਰ ਰਹੇ ਹਨ। ਅਸੀਂ ਪੰਜਾਬ ਦੇ ਵਿੱਚ ਵੱਸਦੇ ਹਾਂ, ਸਾਡੀ ਬੋਲੀ ਠੇਠ ਪੰਜਾਬੀ ਹੈ, ਪਰ ਬਾਹਰਲੀਆਂ ਸਟੇਟਾਂ ਦੇ ਵਿੱਚ ਰਹਿੰਦੇ ਹੋਏ ਗੈਰ ਸਿੱਖ ਵੀ ਸਿੱਖ ਧਰਮ ਤੋਂ ਪ੍ਰੇਰਿਤ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸ਼ਰਧਾ ਵਿਸ਼ਵਾਸ ਰੱਖਦੇ ਹੋਏ ਅੰਮ੍ਰਿਤਧਾਰੀ ਹੋ ਰਹੇ ਹਨ, ਪਰ ਉਹਨਾਂ ਦੀ ਆਪਣੀ ਬੋਲੀ ਹੈ, ਆਪਣੇ ਬੋਲਣ ਦਾ ਲਹਿਜ਼ਾ ਹੈ। ਮੈਂ ਨਹੀਂ ਜਾਣਦਾ ਕਿ ਉਹ ਅਰੋੜਾ ਬਰਾਦਰੀ ਦੇ ਵਿੱਚੋਂ ਆ ਜਾਂ ਖੱਤਰੀ ਬਰਾਦਰੀ ਦੇ ਵਿੱਚੋਂ ਹੈ, ਪਰ ਉਸ ਦੀ ਬੋਲੀ ਨੂੰ ਵੀ ਯਾਰ ਕਿਵੇਂ ਲੋਕ ਮਜ਼ਾਕ ਦੇ ਨਾਲ ਪੇਸ਼ ਕਰ ਰਹੇ ਆ, ਕਿੰਨਾ ਉਸ ਨੂੰ ਜਲੀਲ ਕੀਤਾ ਜਾ ਰਿਹਾ ਹੈ। ਨੰਬਰ ਇੱਕ ਤਾਂ ਉਹ ਧੀ ਹੈ। ਗੁਰੂ ਨਾਨਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਫਿਲਾਸਫੀ ਹੈ ਕਿ ਸਾਰੇ ਹਰ ਇੱਕ ਧਰਮ ਦੀ ਧੀ ਨੂੰ ਆਪਦੀ ਧੀ ਸਮਝਣਾ ਇਹ ਸਿੱਖ ਦਾ ਫਰਜ਼ ਹੈ। ਦੂਜਾ, ਉਹ ਅੰਮ੍ਰਿਤਧਾਰੀ ਹੈ, ਕੀਰਤਨੀ ਹੈ, ਤੁਸੀਂ ਉਹਨੂੰ ਕਿੰਨਾ ਜਲੀਲ ਕਰ ਰਹੇ ਹੋ ਯਾਰ। ਬੱਚੀ ਆ, ਮੰਨ ਲੈਂਦੇ ਆ ਵੀ ਉਸ ਬੱਚੀ ਨੇ ਬੋਲਦਿਆਂ ਹੋਇਆਂ ਕੁਝ ਲਫ਼ਜ਼ ਗਲਤ ਵਰਤੇ ਗਏ ਹੋਣਗੇ। ਜ਼ਿਆਦਾ ਟਰੋਲ ਉਹਨੂੰ ਕੀਤਾ ਜਾ ਰਿਹਾ ਕਿ ਉਹ ਕਿਤੇ ਸਟੇਜ ਦੇ ਉੱਤੇ ਕਹਿ ਰਹੀ ਹੈ ਕਿ ਮੇਰੇ ਸਾਥੀ ਦਾ ਪਜਾਮਾ ਫਟ ਗਿਆ, ਕੱਪੜਾ ਕੁਦਰਤੀ ਫਟ ਸਕਦਾ ਹੈ। ਮੰਨ ਲਓ ਬੱਚੀ ਨੇ ਗਲਤ ਕਹਿਤਾ, ਮੰਨ ਲੈਂਦੇ ਹਾਂ ਵੀ ਗਲਤ ਕਹਿਤਾ, ਗਲਤ ਕੋਈ ਬਹੁਤੀ ਵੱਡੀ ਗਲਤ ਨਹੀਂ ਗੱਲ ਇਹ, ਕੱਪੜਾ ਫਟ ਸਕਦਾ ਹੈ। ਨੋਰਮਲ ਗੱਲ ਕਰਦੇ ਕਰਦੇ ਉਹ ਬੱਚੀ ਨੇ ਉਹ ਪਜਾਮੇ ਦੀ ਗੱਲ ਕਹਿਤੀ। ਯਾਰ ਕੱਲ੍ਹ ਜ਼ਿਆਦਾ ਦੁੱਖ ਮੈਨੂੰ ਕਿਉਂ ਲੱਗਿਆ? ਕਿਉਂਕਿ ਇੱਕ ਢਾਡੀ ਮਾਨ ਸਿੰਘ ਅਕਾਲੀ ਹੈ, ਉਹ ਇੱਕ ਇੰਟਰਵਿਊ ਦੇ ਵਿੱਚ ਕਹਿ ਰਿਹਾ ਹੈ, ਲਫ਼ਜ਼ ਬੋਲਣ ਲੱਗੇ ਨੂੰ ਸ਼ਰਮ ਆਉਂਦੀ ਹੈ ਮੈਨੂੰ, ਉਹਨੇ ਜਿਹੜੇ ਲਫ਼ਜ਼ ਵਰਤੇ ਹੈ ਯਾਰ, ਉਹ ਘੁੰਗਰੂ ਸ਼ਬਦ ਵਰਤਿਆ, ਸ਼ਰਮ ਕਰੋ ਯਾਰ, ਧੀ ਹੈ, ਪ੍ਰਚਾਰਕ ਹੈ। ਸਾਡੀ ਸਮਾਜ ਦੇ ਵਿੱਚ ਸੋਸ਼ਲ ਮੀਡੀਆ ਤੇ ਇਹਨਾਂ ਵੀਡੀਓ ਦੇ ਨਾਲ ਵੱਖ-ਵੱਖ ਧਰਮਾਂ ਦੇ ਲੋਕਾਂ ਦੇ ਵਿੱਚ ਸਾਡਾ ਕਿਰਦਾਰ ਕਿਸ ਤਰ੍ਹਾਂ ਦਾ ਬਣਦਾ ਹੈ। ਉਹਨਾਂ ਦਾ ਗਿਆਨੀ ਰਣਜੀਤ ਸਿੰਘ ਜੀ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਤੇ ਪ੍ਰਭਲੀਨ ਕੌਰ ਦਾ ਪਰਸਨਲ ਸੀ, ਉਹ ਇੱਕ ਦੂਸਰੇ ਨੂੰ ਮੰਨ ਲੈਂਦੇ ਆ ਵੀ ਉਹਨੇ ਲਫ਼ਜ਼ ਥੋੜ੍ਹੇ ਬਹੁਤ ਗਿਆਨੀ ਜੀ ਵਾਸਤੇ ਗਲਤ ਵਰਤ ਦਿੱਤੇ।
ਪਰ ਉਹ ਗੁਰੂ ਨਾਨਕ ਦੇ ਘਰ ਦੀ ਕੀਰਤਨੀ ਸੀ, ਤੁਸੀਂ ਉਹਨੂੰ ਇੰਨਾ ਜਲੀਲ ਕਰ ਦਿੱਤਾ ਯਾਰ। ਗੁਰੂ ਨਾਨਕ ਸਾਹਿਬ ਤਾਂ ਵੱਖ-ਵੱਖ ਕੰਟਰੀਆਂ ਦੇ ਵਿੱਚ ਵੱਖ-ਵੱਖ ਭਾਸ਼ਾਵਾਂ ਦੇ ਲੋਕਾਂ ਦੇ ਨਾਲ ਮਿਲਦੇ ਰਹੇ ਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦੱਖਣ ਦੇ ਸਿੱਖ, ਜਿਨ੍ਹਾਂ ਦੀ ਅੱਜ ਤੱਕ ਵੀ ਬੋਲੀ ਉਵੇਂ ਦੀ ਹੈ, ਉਹ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਕਰਦੇ ਆ। ਕੀ ਤੁਸੀਂ ਉਹਨਾਂ ਨੂੰ ਵੀ ਤੋੜ ਦਿਓਗੇ? ਇਸ ਤਰ੍ਹਾਂ ਤਾਂ ਸਾਡੇ ਨਾਲ ਕਿਸੇ ਨੇ ਜੁੜਨਾ ਹੀ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਿਹੜੇ ਵਿਸ਼ਵਾਸ ਕਰਦੇ ਆ, ਭਾਵੇਂ ਕਿਸੇ ਜਾਤ, ਮਜ਼ਹਬ, ਧਰਮ ਦਾ ਹੈ, ਉਹ ਵਿਸ਼ਵਾਸ ਕਰਦਾ, ਉਹ ਆਪਣੀ ਬੋਲੀ ਹੈ, ਹੌਲੀ ਹੌਲੀ ਬਦਲ ਵੀ ਲੈਂਦਾ, ਪਰ ਕੀ ਕਰਨ, ਉਹਨਾਂ ਦਾ ਬੋਲੀ ਐਵੇਂ ਦੀ ਹੈ। ਭਰਾ ਭਰਾ ਕਹਿ ਕੇ ਉਹਨੂੰ ਯਾਰ ਕਿੰਨਾ ਜਲੀਲ ਕਰ ਰਹੇ ਹੋ ਤੁਸੀਂ। ਉਹ ਬੱਚੀ ਨੂੰ ਆਖਰ ਕੱਲ੍ਹ ਕਹਿਣਾ ਪੈ ਗਿਆ ਕਿ ਮੈਂ ਕੀਰਤਨ ਹੀ ਛੱਡ ਦੇਵਾਂਗੀ। ਕਿੰਨਾ ਔਖਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੇ ਹੋਏ ਨੂੰ, ਪ੍ਰਚਾਰ ਕਰਨ ਵਾਲੇ ਨੂੰ ਤੁਸੀਂ ਇਸ ਤਰ੍ਹਾਂ ਜਲੀਲ ਕਰਦੇ ਹੋ। ਕਿੱਡੀ ਕੁ ਵੱਡੀ ਗਲਤੀ ਕਰਤੀ ਬੱਚੀ ਨੇ ਯਾਰ। ਫਟੇ ਪਜਾਮੇ ਦੀ ਗੱਲ ਮੈਂ ਨਹੀਂ ਮੰਨਦਾ ਕੋਈ ਬਹੁਤੀ ਜਲੀਲ ਹੈ, ਬਹੁਤੀ ਅਸ਼ਲੀਲ ਹੈ ਗੱਲ, ਉਹ ਨੋਰਮਲ ਗੱਲ ਹੈ। ਸਾਡੇ ਵੀ, ਅਸੀਂ ਵੀ ਧੀਆਂ ਭੈਣਾਂ ਪਰਿਵਾਰਾਂ ਵਾਲੇ ਹਾਂ, ਬਹੁਤੀ ਕੋਈ ਹੈ ਨਹੀਂ ਸੀ, ਪਰ ਤੁਸੀਂ ਉਸ ਬੱਚੇ ਨੂੰ ਇੰਨਾ ਜਲੀਲ ਕੀਤਾ। ਇੱਕ ਵੀ ਸਿੱਖ ਨਹੀਂ ਇਸ ਬੱਚੀ ਦੇ ਹੱਕ 'ਚ ਬੋਲਿਆ। ਕਿਉਂ ਨਹੀਂ ਬੋਲੇ? ਕਿਉਂਕਿ ਉਹ ਟਰੋਲ ਆਰਮੀ ਤੋਂ ਡਰਦੇ ਆ ਕਿ ਸਾਨੂੰ ਸੋਸ਼ਲ ਮੀਡੀਆ ਤੇ ਗਾਲਾਂ ਕੱਢਣਗੇ, ਸਾਨੂੰ ਇਉਂ ਕਰਨਗੇ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਕਰਨ ਵਾਲਾ ਜਿਹੜਾ ਸੱਚਾ ਸਿੱਖ ਹੈ, ਉਹ ਜਿੱਥੇ ਵੀ ਕਿਤੇ ਗਲਤ ਹੁੰਦਾ ਉਹਦੇ ਖਿਲਾਫ ਬੋਲੂਗਾ, ਉਹਦਾ ਭਾਵੇਂ ਕਿੰਨਾ ਵੀ ਖਮਿਆਜਾ ਭੁਗਤਣਾ ਪੈ ਜੇ। ਭਰੋਸਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੈ ਤੇ ਸੱਚ ਦੀ ਗੱਲ ਕਰਾਂਗੇ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।